ਇਹ ਤਾਂ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਦੀ ਇੱਕ ਝਲਕ ਹੈ। ਲੱਗਦਾ ਫਿਰ ਕਿੰਜ ਬਚੇਗਾ ਪੰਜਾਬ ਜੇ ਪੰਜਾਬੀ ਇਦਾਂ ਹੀ ਕੋਈ ਖੇਤਾਂ 'ਚ ਜਾਨ ਤੋੜ ਰਿਹਾ ਹੈ ਤੇ ਕੋਈ ਸ਼ਮਸ਼ਾਨ ਘਾਟ 'ਚ ਜਾਨ ਤੋੜ ਰਿਹਾ ਹੈ ਤੇ ਕਈਆਂ ਨੂੰ ਲੁਕੋਇਆ ਜਾ ਰਿਹਾ ਕਿ ਅੰਕੜੇ ਸਾਹਮਣੇ ਨਾ ਆਉਣ।
ਜਦੋਂ ਤੁਸੀਂ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਗੱਲ ਕੀਤੀ ਹੈ ਨਾ, ਦਰਅਸਲ ਇਹ ਇੱਕ ਪਿੰਡ ਦੀ ਨਹੀਂ ਹੈ, ਪੰਜਾਬ ਦੇ ਚਾਰੇ ਕੋਨਿਆਂ ਤੋਂ ਇਹੋ ਜਿਹੀਆਂ ਸੋਗੀ ਖਬਰਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਇਸ ਵੇਲੇ ਨਾ ਸਿੱਧੂ ਸਾਹਿਬ, ਸਥਿਤੀ ਇਸ ਤਰੀਕੇ ਦੀ ਹੈ, ਇੱਕ ਪਾਸੇ ਸਿਵਿਆਂ 'ਚ ਭੀੜ ਹੈ, ਦੂਜੇ ਬੰਨੇ ਏਅਰਪੋਰਟ ਤੇ ਹਵਾਈ ਜਹਾਜ਼ ਦੇ ਉੱਤੇ ਸਾਡੀ ਜਵਾਨੀ ਹੈ ਜਿਹੜੀ, ਉਹਨਾਂ ਦੀ ਭੀੜ ਬਣੀ ਹੋਈ ਹੈ। ਲਾਂਬੂ ਤੋਂ ਲਾਉਣ ਤੋਂ ਪਹਿਲਾਂ ਪਿੰਡ ਦਾ ਭਾਈ ਹੈ ਜਿਹੜਾ ਅਰਦਾਸ ਕਰ ਰਿਹਾ, ਉਸ ਨੇ ਅਰਦਾਸ ਕੀਤੀ ਕਿ ਇਹ ਲੜਕਾ ਵਾਹਿਗੁਰੂ ਨੂੰ ਅਰਦਾਸ ਕੀਤੀ ਤੁਹਾਡੇ ਕੋਲੇ ਆ ਰਿਹਾ ਹੈ, ਇਹਨੂੰ ਆਪਣੇ ਚਰਨਾਂ 'ਚ ਬਖਸ਼ਿਓ, ਚਰਨਾਂ 'ਚ ਨਿਵਾਸ ਦਿਓ। ਇੱਕ ਪਾਸੇ ਤਾਂ ਲਾਂਬੂ ਲਾਸ਼ ਨੂੰ ਲਾਇਆ ਗਿਆ, ਦੂਜੇ ਪਾਸੇ ਉਹ ਭੁੱਬੀ ਰੋਂਦਾ ਹੋਇਆ ਉਹ ਭਾਈ ਜੀ ਹੈ ਜਿਹੜਾ ਭੀੜ ਵੱਲ ਮੂੰਹ ਕਰਦਾ, ਉੱਚੀ ਉੱਚੀ ਤਾਹਾ ਮਾਰ ਮਾਰ ਕੇ ਭੀੜ ਨੂੰ ਕਹਿ ਰਿਹਾ ਹੈ ਵੀ ਭੈਣੋ ਭਰਾਵੋ, ਮੈਥੋਂ ਇਹ ਅਰਦਾਸਾਂ ਹੁਣ ਨਹੀਂ ਹੁੰਦੀਆਂ, ਮੈਥੋਂ ਨਹੀਂ ਕਰੀਆਂ ਜਾਣੀਆਂ ਇਹੋ ਜਿਹੀਆਂ ਅਰਦਾਸਾਂ, ਮੈਥੋਂ ਨਹੀਂ ਰੋਜ਼ ਸਿਵਿਆਂ ਚ ਆ ਕੇ ਜੇ ਵੀ ਨਿਵਾਸ ਵਾਸਤੇ ਨਿਵਾਸ ਬਖਸ਼ੋ। ਭਾਈ ਜੇ ਤੁਸੀਂ ਪਿੰਡ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਲੋਕਾਂ ਨੇ ਇਹ ਦੇਖਣਾ ਹੈ ਕਿ ਲਾਰਿਆਂ ਨਾਲ, ਵਾਅਦਿਆਂ ਨਾਲ ਸਿਆਸਤ ਖੇਡ ਕੇ ਸੱਤਾ ਪ੍ਰਾਪਤ ਕਰਨੀ ਹੈ, ਉਦੋਂ ਤੱਕ ਇਹ ਪੰਜਾਬ ਦਾ ਸਮਾਧਾਨ ਹੈ ਜਿਹੜਾ ਉਹ ਨਹੀਂ ਹੋਣਗਾ। ਲੋਕਾਂ ਦੇ ਘਰਾਂ 'ਚ ਸੱਥਰ ਇਸ ਤਰੀਕੇ ਨਾਲ ਵਿਛੇ ਰਹਿਣ।
ਆਮਣੋ ਸਾਹਮਣੇ ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਹਨ ਮੋਹਨ ਸ਼ਰਮਾ ਜੀ, ਨਸ਼ਾ ਛਡਾਊ ਲਹਿਰ ਦੇ ਮੋਹਰੀ ਆਗੂ, ਨਸ਼ਾ ਛਡਾਊ ਕੇਂਦਰ ਦੇ ਸਾਬਕਾ ਡਾਇਰੈਕਟਰ, ਸਮਾਜਿਕ ਖੇਤਰ ਦੀ ਜਾਣੀ ਪਹਿਚਾਣੀ ਹਸਤੀ। ਪੰਜਾਬ ਕਿਸ ਕਦਰ ਸਰਕਾਰਾਂ ਦੇ ਦਾਅਵਿਆਂ ਦੇ ਬਾਵਜੂਦ, ਪੰਜਾਬ ਦਾ ਭਵਿੱਖ ਕਹਿ ਲਓ, ਪੰਜਾਬ ਦੀ ਜਵਾਨੀ ਕਹਿ ਲਓ, ਅੱਜ ਵੀ ਕਿਸ ਤਰ੍ਹਾਂ ਤੋੜ ਰਹੀ ਹੈ ਦਮ। ਸ਼ਮਸ਼ਾਨ ਘਾਟ ਜਦੋਂ ਲਾਸ਼ਾਂ ਮਿਲਣ ਨੌਜਵਾਨਾਂ ਦੀਆਂ, ਨਸ਼ਿਆਂ ਦੇ ਟੀਕੇ ਲੱਗੇ ਹੋਣ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦਾ ਭਵਿੱਖ ਕੀ ਹੋਏਗਾ। ਇਹਨਾਂ ਸਾਰੇ ਮੁੱਦਿਆਂ ਤੇ ਆਪਾਂ ਲਵਾਂਗੇ ਸਵਾਲ। ਸ਼ਰਮਾ ਜੀ, ਸਾਡੀ ਬੇਨਤੀ ਪ੍ਰਵਾਨ ਕਰਕੇ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ ਤੁਸੀਂ, ਮੇਰੀ ਟੀਮ ਵੱਲੋਂ, ਮੇਰੇ ਦਰਸ਼ਕਾਂ ਵੱਲੋਂ ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।
ਸ਼ਰਮਾ ਸਾਹਿਬ, ਪਹਿਲਾ ਸਵਾਲ ਮੈਂ ਜੋ ਲੈਣ ਲੱਗਿਆ, ਮੈਂ ਜਲੰਧਰ ਦੀ ਪਿੰਡ ਦੀ ਇੱਕ ਘਟਨਾ ਤੁਹਾਡੇ ਸਾਹਮਣੇ ਰੱਖਣ ਲੱਗਾ ਸੰਖੇਪ ਦੇ ਵਿੱਚ।
ਜੀ
ਜਲੰਧਰ ਦਾ ਇੱਕ ਪਿੰਡ, ਆਪਾਂ ਨਾਂ ਚਲੋ ਨਹੀਂ ਲੈਂਦੇ।
ਠੀਕ ਹੈ ਜੀ।
ਉਸ ਪਰਿਵਾਰ ਦਾ ਇੱਕ ਨੌਜਵਾਨ ਲੜਕਾ 29-30 ਸਾਲ ਦਾ, ਉਹਦੀ ਲਾਸ਼ ਪਿੰਡ ਦੇ ਸ਼ਮਸ਼ਾਨ ਘਾਟ 'ਚੋਂ ਮਿਲੀ, ਨਸ਼ੇ ਦਾ ਟੀਕਾ ਲੱਗਿਆ ਹੋਇਆ ਸੀ। 2 ਸਾਲ ਪਹਿਲਾਂ ਉਹਦਾ ਇੱਕ ਭਰਾ ਜਿਹੜਾ ਹੈਗਾ, ਉਹ ਵੀ ਇਸੇ ਕਦਰ ਨਸ਼ੇ ਦੀ ਓਵਰਡੋਜ਼ ਕਾਰਨ ਮਰ ਗਿਆ ਤੇ ਖੇਤਾਂ 'ਚ ਉਸ ਦੀ ਲਾਸ਼ ਮਿਲੀ।
ਜੀ।
ਜਿਹੜਾ ਵੱਡਾ ਭਰਾ ਸੀ, ਨਾ ਉਸ ਦਾ ਘਰ ਵਸਿਆ, ਉਹਦੀ ਵੀ ਇੱਕ ਬੇਟੀ ਹੈ, ਵੱਡੀ ਹੋਈ ਹੈ ਹੁਣ, ਤੇ ਇਸ ਦੀ ਬੀਵੀ ਵੀ ਜਿਹੜਾ ਹੁਣ ਮਰਿਆ ਉਹ ਛੱਡ ਕੇ ਚਲੀ ਗਈ ਹੈ ਤੇ 4 ਸਾਲ ਦੀ ਬੱਚੀ ਹੈ। ਬੁੱਢੇ ਮਾਂ-ਬਾਪ, ਉਹਨਾਂ ਵੱਲੋਂ ਇਹਨਾਂ ਦੇ ਕਹਿਣ ਦੇ ਉੱਤੇ ਕੰਬਾਈਨ ਲਈ ਗਈ, ਮਿੱਟੀ ਪੁੱਟਣ ਵਾਲੀ ਮਸ਼ੀਨ ਲਈ ਗਈ, 10-15 ਲੱਖ ਰੁਪਇਆ ਖਰਚਾ, ਤੇ ਹੁਣ ਬਾਪ ਕਹਿ ਰਿਹਾ ਕਿ ਮੈਂ ਸਾਰਾ ਕੁਝ ਵਾਪਸ ਕਰ ਰਿਹਾ। ਕਹਿੰਦੇ ਮੇਰਾ ਘਰ ਹੀ ਉਜੜ ਗਿਆ। ਕਹਿੰਦੇ ਆ ਕਿ ਇਹ ਕਹਾਣੀ ਇਕੱਲੇ ਜਲੰਧਰ ਦੇ ਇੱਕ ਪਿੰਡ ਦੀ ਨਹੀਂ, ਬਹੁਤ ਸਾਰੇ ਪਿੰਡਾਂ ਦੀ ਕਹਾਣੀ ਹੈ। ਸ਼ਰਮਾ ਜੀ, ਕਿਉਂ ਆ ਅਜਿਹਾ ਦੁਖਾਂਤ, ਕਿਵੇਂ ਦੇਖਦੇ ਹੋ?
ਸਿੱਧੂ ਸਾਹਿਬ, ਪਹਿਲਾਂ ਤੇ ਤੁਸੀਂ ਮੁਬਾਰਕਬਾਦ ਦੇ ਹੱਕਦਾਰ ਹੋ ਕਿ ਸਮੇਂ-ਸਮੇਂ ਸਿਰ ਨਸ਼ਿਆਂ ਦੇ ਸੰਬੰਧ 'ਚ ਜੋ ਦੁਖਾਂਤ ਵਾਪਰ ਰਿਹਾ ਹੈ, ਇੱਕ ਪਾਸੇ ਤੁਸੀਂ ਹਾਂ ਦਾ ਨਾਅਰਾ ਮਾਰਦੇ ਹੋ, ਦੂਜੇ ਪਾਸੇ ਲੋਕਾਂ ਨੂੰ ਸੁਚੇਤ ਵੀ ਕਰਦੇ ਹੋ, ਤੇ ਤੀਜਾ ਜਿਹੜਾ ਅਹਿਮ ਹੈ ਉਹ ਗੌਰਮੈਂਟ ਸਰਕਾਰ ਪ੍ਰਤੀ ਹਲੂਣਾ ਵੀ ਦੇ ਰਹੇ ਹੋ। ਤੁਸੀਂ ਇਸ ਸੰਬੰਧ 'ਚ ਮੁਬਾਰਕਬਾਦ ਦੇ ਹੱਕਦਾਰ ਹੋ।
ਮਿਹਰਬਾਨੀ ਜਨਾਬ।
ਜਦੋਂ ਤੁਸੀਂ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਗੱਲ ਕੀਤੀ ਹੈ ਨਾ, ਦਰਅਸਲ ਇਹ ਇੱਕ ਪਿੰਡ ਦੀ ਨਹੀਂ ਹੈ, ਪੰਜਾਬ ਦੇ ਚਾਰੇ ਕੋਨਿਆਂ ਤੋਂ ਇਹੋ ਜਿਹੀਆਂ ਸੋਗੀ ਖਬਰਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਜੇ ਅੰਕੜਿਆਂ ਦੀ ਮੈਂ ਗੱਲ ਕਰ ਲਵਾਂ ਨਾ, ਤਾਂ 18/7 ਤੱਕ, 18 ਜੁਲਾਈ 7 ਤੱਕ, ਯਾਨੀ 30 ਕੁ ਮਹੀਨੇ ਹੋ ਗਏ ਨੇ ਸਰਕਾਰ ਨੂੰ ਬਣਿਆ, ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਤੇ ਇਹਨਾਂ 30 ਮਹੀਨਿਆਂ ਦੇ ਵਿੱਚ ਅੰਕੜਿਆਂ ਦੇ ਅਨੁਸਾਰ ਜੋ ਸਾਹਮਣੇ ਆਏ ਨੇ ਸਾਡੇ ਤੱਕ, ਉਹ ਹਨਗੀਆਂ 587 ਮੌਤਾਂ।
ਜੀ।
ਪਰ ਜਿਹੜੀਆਂ 587 ਔਰਤਾਂ ਨੇ ਉਹਦੇ ਨਾਲ ਔਸਤ ਬਣਦੀ ਹੈ ਹਰ ਰੋਜ਼ 2 ਮੌਤਾਂ ਨੇ ਜਿਹੜੀਆਂ ਉਹ ਨਸ਼ੇ ਦੀ ਓਵਰਡੋਜ਼ ਕਾਰਨ ਹੋਈਆਂ ਨੇ।
ਹੂੰ ਹੂੰ
ਪਰ ਦੂਜੇ ਬੰਨੇ ਉਹ ਮੌਤਾਂ ਸਿੱਧੂ ਸਾਹਿਬ ਅਲੱਗ ਨੇ ਜਿਹੜੀਆਂ ਨਸ਼ੇ ਦੀ ਲਪੇਟ ਕਾਰਨ ਕੋਈ ਹਾਰਟ ਅਟੈਕ ਨਾਲ ਮਰ ਗਿਆ ਜਾਂ ਮਾਪਿਆਂ ਨੇ ਲੁਕੋ ਲਿਆ ਸਮਾਜਿਕ ਦਬਾਅ ਦੇ ਕਾਰਨ, ਸਮਾਜਿਕ ਤੌਰ ਦਾ ਪ੍ਰੈਸ਼ਰ ਦੇ ਕਾਰਨ, ਜਾਂ ਇਹ ਕਿ ਕੱਲ੍ਹ ਨੂੰ ਕੁੜੀ ਵਿਆਹੁਣੀ ਹੈ, ਇਹਦਾ ਕੱਲ੍ਹ ਨੂੰ ਸਮਾਜਿਕ ਨਮੋਸ਼ੀ ਆਉਂਦੀ ਹੈ, ਤੇ ਉਹ ਜਿਹੜੀਆਂ ਮੌਤਾਂ ਇਹੋ ਜਿਹੀਆਂ ਹੋਈਆਂ ਨੇਗੀਆਂ ਉਹ ਇਸ ਤੋਂ ਵੱਖ ਨੇ।
ਜੀ।
ਜਿਹੜੀਆਂ ਮੌਤਾਂ ਹੋਈਆਂ ਨੇ, ਤੇ 587 ਤਾਂ ਉਹ ਨੇ ਸਰਕਾਰੀ ਤੌਰ ਤੇ ਅੰਕੜੇ ਨੇ ਜਿਹੜੇ ਸਾਡੇ ਸਾਹਮਣੇ ਆਏ ਨੇ, ਜਿਹੜੀਆਂ ਓਵਰਡੋਜ਼ ਨਾਲ ਮੌਤਾਂ ਹੋਈਆਂ ਨੇ। ਇਹ ਤਾਂ ਦੁਖਾਂਤ ਹੈ ਜਿਹੜਾ ਇਸ ਵੇਲੇ ਇਸ ਤਰੀਕੇ ਨਾਲ ਮੈਂ ਭਰੇ ਮਨ ਨਾਲ ਗੱਲ ਕਰ ਰਿਹਾ ਕਿ ਇੱਕ ਪਾਸੇ
ਸ਼ਰਮਾ ਸਾਹਿਬ, ਜੋ ਤੁਸੀਂ ਅੰਕੜੇ ਫੈਕਟਸ ਦੱਸ ਰਹੇ ਹੋ, ਇਹ ਤਾਂ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਦੀ ਇੱਕ ਝਲਕ ਹੈ।
ਜੀ
ਲੱਗਦਾ ਫਿਰ ਕਿੰਜ ਬਚੇਗਾ ਪੰਜਾਬ ਜੇ ਪੰਜਾਬੀ ਇਦਾਂ ਹੀ ਕੋਈ ਖੇਤਾਂ 'ਚ ਜਾਨ ਤੋੜ ਰਿਹਾ ਤੇ ਕੋਈ ਸ਼ਮਸ਼ਾਨ ਘਾਟ 'ਚ ਜਾਨ ਤੋੜ ਰਿਹਾ ਤੇ ਕਈਆਂ ਨੂੰ ਲੁਕੋਇਆ ਜਾ ਰਿਹਾ ਕਿ ਅੰਕੜੇ ਸਾਹਮਣੇ ਨਾ ਆਉਣ। ਤੁਹਾਡੇ ਅੰਕੜਿਆਂ ਤੋਂ ਲੱਗਦਾ ਕਿ ਪੰਜਾਬ ਤਾਂ ਉੱਜੜ ਰਿਹਾ ਹੈ।
ਦੇਖੋ, ਇਸ ਵੇਲੇ ਨਾ ਸਿੱਧੂ ਸਾਹਿਬ ਸਥਿਤੀ ਇਸ ਤਰੀਕੇ ਦੀ ਹੈ, ਇੱਕ ਪਾਸੇ ਸਿਵਿਆਂ 'ਚ ਭੀੜ ਹੈ, ਦੂਜੇ ਬੰਨੇ ਏਅਰਪੋਰਟ ਤੇ ਹਵਾਈ ਜਹਾਜ਼ ਦੇ ਉੱਤੇ ਸਾਡੀ ਜਵਾਨੀ ਹੈ ਜਿਹੜੀ ਉਹਨਾਂ ਦੀ ਭੀੜ ਬਣੀ ਹੋਈ ਹੈ, ਤੇ ਰਹਿੰਦ ਖੂੰਹਦ ਸਾਡੇ ਕੋਲੇ ਬਚੀ ਹੋਈ ਹੈ। ਮੈਂ ਛੋਟੀ ਜਿਹੀ ਤੁਹਾਨੂੰ ਇੱਕ ਦ੍ਰਿਸ਼ਟਾਂਤ ਦੇਖਦਾ ਜਿਹਦਾ ਉਸ ਦਾ ਮੈਂ ਹਿੱਸਾ ਬਣਿਆ ਹੋਇਆ।
ਜੀ।
ਇੱਕ ਪਿੰਡ 'ਚ, ਮੈਂ ਫੇਰ ਇਸ ਪਿੰਡ ਦਾ ਨਾਂ ਜਿਵੇਂ ਤੁਸੀਂ ਨਹੀਂ ਲੈ ਰਹੇ ਮੈਂ ਨਹੀਂ ਲੈ ਰਿਹਾ, ਪਿੰਡ ਦੇ ਵਿੱਚ ਲਗਾਤਾਰ ਉੱਪਰੋਂ ਥੱਲੀ ਇੱਕ ਹਫ਼ਤੇ 'ਚ 4 ਮੌਤਾਂ ਹੋਈਆਂ। ਜਿਹੜੀ ਚੌਥੀ ਮੌਤ ਹੋਈ ਹੈ ਨਾ, ਉਹਦਾ ਦੁਖਾਂਤ ਮੈਂ ਆਪਣੇ ਅੱਖੀਂ ਦੇਖਿਆ, ਮੇਰੀਆਂ ਅੱਖਾਂ 'ਚੋਂ ਵੀ ਖੂਨ ਦੇ ਅੱਥਰੂ ਸੀ ਉਸ ਵੇਲੇ। ਉਸ ਜਿਹੜਾ ਲੜਕਾ ਹੈ, ਘਰ ਦੇ ਲਾਸ਼ ਪਈ ਹੈ, ਜਿਹੜੀ ਭੈਣ ਹੈ, ਕਿਉਂਕਿ ਇਕਲੌਤਾ ਅਣਵਿਆਹਿਆ ਪੁੱਤ ਹੈ, ਉਹਦਾ ਅਣਵਿਆਹਿਆ ਵੀਰ ਹੈ, ਉਹਦੀਆਂ ਬਹੁਤ ਸਾਰੀਆਂ ਰੀਝਾਂ ਨੇ ਭੈਣ ਦੀਆਂ, ਉਹ ਉਹਦੇ ਆਪਣੇ ਮਰੇ ਵੀਰ ਦੇ ਚਿਹਰੇ ਦੇ ਉੱਤੇ, ਸਿਰ ਦੇ ਉੱਤੇ ਸਿਹਰਾ ਬੰਨ੍ਹ ਰਹੀ ਉਸਦੇ। ਤੇ ਉਹਦਾ ਇੱਕ ਸਕਾ ਭਤੀਜਾ ਜਿਹੜਾ ਉਹ ਭਤੀਜਾ ਉਹ ਆਪਣੇ ਚਾਚੇ ਨੂੰ ਬਾਪ ਦੀ ਤਰ੍ਹਾਂ ਪਿਆਰ ਕਰਦਾ, ਉਹ ਉਹਦੀ ਛਾਤੀ ਤੇ ਬੈਠਾ ਹੈ, ਉਹਨੂੰ ਕੋਈ ਪਤਾ ਨਹੀਂ ਕਿ ਆਖਰੀ ਸਾਹ ਮੇਰਾ ਚਾਚਾ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ। ਉਹ ਛਾਤੀ ਤੇ ਬੈਠਾ ਉਹ ਆਪਣੇ ਚਾਚੇ ਨੂੰ ਹਲੂਣ ਰਿਹਾ ਕਿ ਚਾਚਾ ਮੈਨੂੰ ਸਕੂਲ ਛੱਡ ਕੇ ਆ। ਜਿਹੜਾ ਅਗਲਾ ਸੀਨ ਹੈ ਉਹ ਪੱਥਰਾਂ ਨੂੰ ਵੀ ਰਵਾਉਣ ਵਾਲਾ ਹੈ। ਮਜਲਿਸ ਸ਼ਮਸ਼ਾਨ ਭੂਮੀ 'ਚ ਪਹੁੰਚ ਗਈ। ਸ਼ਮਸ਼ਾਨ ਭੂਮੀ 'ਚ ਜਾ ਕੇ ਪਿੰਡ ਦਾ ਹਜੂਮ ਪਿੱਛੇ ਹੈ ਮਜਲਿਸ ਦੇ ਰੂਪ 'ਚ, ਜਨਾਨੀਆਂ ਵੀ ਨੇ, ਬੰਦੇ ਵੀ ਨੇ, ਨੌਜਵਾਨ ਵੀ ਨੇ। ਉੱਥੇ ਜਾ ਕੇ ਜੋ ਕਾਰਵਾਈਆਂ ਕਰਨੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਜਦੋਂ ਲਾਂਬੂ ਲਾਉਣਾ ਹੈ ਨਾ, ਲਾਂਬੂ ਤੋਂ ਲਾਉਣ ਤੋਂ ਪਹਿਲਾਂ ਪਿੰਡ ਦਾ ਭਾਈ ਹੈ ਜਿਹੜਾ ਅਰਦਾਸ ਕਰ ਰਿਹਾ, ਉਸ ਨੇ ਅਰਦਾਸ ਕੀਤੀ ਕਿ ਇਹ ਲੜਕਾ ਵਾਹਿਗੁਰੂ ਨੂੰ ਅਰਦਾਸ ਕੀਤੀ ਤੁਹਾਡੇ ਕੋਲੇ ਆ ਰਿਹਾ ਹੈ, ਇਹਨੂੰ ਆਪਣੇ ਚਰਨਾਂ 'ਚ ਬਖਸ਼ਿਓ, ਚਰਨਾਂ 'ਚ ਨਿਵਾਸ ਦਿਓ। ਉਸ ਤੋਂ ਬਾਅਦ ਇੱਕ ਪਾਸੇ ਤਾਂ ਲਾਂਬੂ ਲਾਸ਼ ਨੂੰ ਲਾਇਆ ਗਿਆ, ਦੂਜੇ ਪਾਸੇ ਉਹ ਭੁੱਬੀ ਰੋਂਦਾ ਹੋਇਆ ਉਹ ਭਾਈ ਜੀ ਹੈ ਜਿਹੜਾ, ਭੀੜ ਵੱਲ ਮੂੰਹ ਕਰਦਾ ਹੈ, ਉੱਚੀ ਉੱਚੀ ਤਾਹਾ ਮਾਰ ਮਾਰ ਕੇ ਭੀੜ ਨੂੰ ਕਹਿ ਰਿਹਾ ਹੈ ਵੀ ਭੈਣੋ ਭਰਾਵੋ, ਮੈਥੋਂ ਇਹ ਅਰਦਾਸਾਂ ਹੁਣ ਨਹੀਂ ਹੁੰਦੀਆਂ, ਮੈਥੋਂ ਨਹੀਂ ਕਰੀਆਂ ਜਾਣੀਆਂ ਇਹੋ ਜਿਹੀਆਂ ਅਰਦਾਸਾਂ, ਮੈਥੋਂ ਨਹੀਂ ਰੋਜ਼ ਸਿਵਿਆਂ ਚ ਆ ਕੇ ਜੇ ਨਿਵਾਸ ਵਾਸਤੇ ਨਿਵਾਸ ਬਖਸ਼ੋ। ਭਾਈ ਜੇ ਤੁਸੀਂ ਪਿੰਡ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਇਹ ਸਥਿਤੀ ਹੈ ਜਿਹੜੀ ਪਿੰਡ 'ਚ ਬਣੀ। ਇੱਕ ਤਾਂ ਇਹ, ਦੂਜਾ ਸੱਚਾਈ ਜਿਹੜੀ ਮੈਂ ਦੱਸ ਰਿਹਾ, ਕਿਉਂਕਿ ਮੈਂ ਤਾਂ ਗਰਾਊਂਡ ਲੈਵਲ ਤੇ ਜੁੜਿਆ ਹੋਇਆ ਇਹਨਾਂ ਗੱਲਾਂ ਨਾਲ।
ਜੀ।
ਇੱਕ ਹੋਰ ਪਿੰਡ 'ਚ, ਦੂਸਰਾ ਇੱਕ ਜ਼ਿਲ੍ਹੇ ਦੀ ਗੱਲ ਕੀਤੀ ਹੈ, ਇੱਕ ਹੋਰ ਪਿੰਡ 'ਚ ਭਾਈ ਜੀ ਹੈ ਜਿਹੜਾ ਪਿੰਡ ਦਾ, ਉਹ ਸਪੀਕਰ ਦੇ ਉੱਤੇ ਅਨਾਉਂਸ ਕਰ ਰਿਹਾ ਹੈ ਕਿ ਭਾਈ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਸੁਣ ਲਓ ਮੇਰੀ ਆਵਾਜ਼ ਨੂੰ, ਸਾਡੇ ਪਿੰਡ 'ਚ ਨਸ਼ਿਆਂ ਦਾ ਪ੍ਰਕੋਪ ਆ ਗਿਆ ਬਹੁਤ, ਜਿਹੜੇ ਸਾਡੇ ਪਿੰਡ ਦੇ ਮੁੰਡੇ ਨੇ ਉਹ ਬਹੁਤ ਸਾਰੇ ਏਡਜ਼ ਦਾ ਸ਼ਿਕਾਰ ਹੋ ਗਏ ਨੇ। ਭਾਈ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਪਿੰਡ 'ਚ ਕੁੜੀ ਦਾ ਰਿਸ਼ਤਾ ਕਰਨ ਲੱਗਿਆ 50 ਵਾਰੀ ਸੋਚਿਓ, ਅਸੀਂ ਹਾਲੇ ਇਹਨਾਂ ਦਾ ਇਲਾਜ ਕਰਵਾਉਣੇ ਆ, ਇਲਾਜ ਕਰਾਉਣ ਤੋਂ ਬਾਅਦ 'ਚ ਤੁਸੀਂ ਤਸੱਲੀ ਕਰ ਲਿਓ ਫਿਰ ਰਿਸ਼ਤਾ ਕਰਿਓ, ਹਾਲੇ ਰਿਸ਼ਤਾ ਕਰਨ ਵਾਸਤੇ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦਾ ਵੀ ਸਾਡੇ ਪਿੰਡ 'ਚ ਨਾ।
ਬਹੁਤ ਵੱਡਾ ਸਵਾਲ ਸ਼ਰਮਾ ਜੀ, ਸਾਡੇ ਭਵਿੱਖ ਤੇ ਬਹੁਤ ਵੱਡਾ ਸਵਾਲ ਹੈ।
ਇੱਕ ਹੋਰ ਹਾਂਜੀ, ਮਤਲਬ ਇਸ ਤਰੀਕੇ ਦਾ ਦੁਖਾਂਤ ਹੈ ਜਿਹੜੇ ਸਾਡੇ ਪੰਜਾਬੀ ਭਰਾ ਨੇ ਜਿਹੜੇ ਭੋਗ ਰਹੇ ਨੇ ਤੇ ਸੱਥਰਾਂ ਦੇ ਉੱਤੇ ਪ੍ਰਸ਼ਨ ਧੁਖ ਰਿਹਾ ਹੈ ਕਿ ਕਿਹੋ ਜਿਹਾ ਵਿਕਾਸ ਹੈ ਜਿੱਥੇ ਸਿਵਿਆਂ ਦੀ ਅੱਗ ਪ੍ਰਚੰਡ ਹੋ ਗਈ, ਜਿੱਥੇ ਚੁੱਲ੍ਹਿਆਂ 'ਚ ਅੱਗ ਠੰਡੀ ਹੋ ਗਈ ਤੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਸੋਗ ਪਸਰਿਆ ਹੋਇਆ ਹੈ। ਇਹ ਸਾਡਾ ਦੁਖਾਂਤ ਹੈ punjab ਦਾ।
ਸ਼ਰਮਾ ਸਾਹਿਬ, ਮੈਂ ਇੱਕ ਸਵਾਲ ਲੈਣਾ ਚਾਹਾਂਗਾ।
ਜੀ
ਮੈਂ ਜੋ ਜਲੰਧਰ ਦੇ ਇੱਕ ਪਿੰਡ ਦੀ ਗੱਲ ਕੀਤੀ ਹੈ, ਉਹ ਪਿੰਡ ਜਿਹੜਾ ਹੈਗਾ ਜਿੱਥੋਂ ਦੇ ਜੋ ਦੋ ਖਿਡਾਰੀ ਜਿਨ੍ਹਾਂ ਨੇ ਕੌਮੀ ਪੱਧਰ ਤੇ ਹਾਕੀ 'ਚ ਆਪਣਾ ਨਾਂ ਕਮਾਇਆ, ਨੇੜਲੇ ਹੀ ਇੱਕ ਪਿੰਡ ਹੈ।
ਜੀ ਜੀ
ਉਸ ਪਿੰਡ ਦੇ ਇੱਕ ਪਾਸੇ ਤਾਂ ਉਹ ਖਿਡਾਰੀ ਹੈ ਜਿਨ੍ਹਾਂ ਨੇ ਕੌਮੀ ਪੱਧਰ ਤੇ, ਤੇ ਦੂਜੇ ਪਾਸੇ ਉਹ ਹੈ ਜਿਹੜੇ ਸਿਵਿਆਂ ਜਾਂ ਖੇਤਾਂ 'ਚ ਨਸ਼ੇ ਦੀ ਓਵਰਡੋਜ਼ ਕਰਕੇ।
ਹਾਂ
ਉਸ ਪਿੰਡ ਦੇ ਇੱਕ ਮੀਡੀਆ ਕਰਮਚਾਰੀ ਨੇ ਪੁੱਛਿਆ, ਮੀਡੀਆ ਵਾਲੇ ਦੋਸਤ ਨੇ ਪਿੰਡ ਵਾਲਿਆਂ ਨੂੰ ਕਿ ਕਿਉਂ ਇਸ ਤਰ੍ਹਾਂ ਹੋ ਰਿਹਾ ਹੈ, ਇੱਕ ਘਰ ਦੇ ਦੋ ਬੱਚੇ ਨੌਜਵਾਨ ਚਲੇ ਗਏ, ਕੋਈ ਨਸ਼ਾ ਮਿਲਦਾ ਜਾਂ ਰੁਕਾਵਟ ਨਹੀਂ ਹੈ?
ਹੂੰ
ਉਹ ਕਹਿੰਦੇ ਜੀ ਸ਼ਰੇਆਮ ਨਸ਼ਾ ਮਿਲਦਾ ਹੈ, ਕੋਈ ਰੁਕਾਵਟ ਨਹੀਂ ਹੈ।
ਹੂੰ
ਹੁਣ ਮੈਂ ਇੱਕ ਪਿੰਡ ਦੀ ਗੱਲ ਨਹੀਂ ਕਰਦਾ, ਤੁਹਾਡਾ ਤਾਂ ਵਾਹ ਪੈਂਦਾ ਹੈ। ਅਕਸਰ ਹੀ ਜਦੋਂ ਕਿਤੇ ਇਹੋ ਜਿਹੀ ਮੰਦਭਾਗੀ ਘਟਨਾ ਹੁੰਦੀ ਹੈ ਤੇ ਮੇਰੇ ਵਰਗਾ ਕੋਈ ਮੀਡੀਆ ਵਾਲਾ ਦੋਸਤ ਜਾਂਦਾ ਹੈ ਤੇ ਉੱਥੇ ਦੇ ਲੋਕਾਂ ਨੂੰ ਪੁੱਛਦਾ ਤੇ ਸੁਭਾਵਿਕ ਹੀ ਜਵਾਬ ਹੁੰਦਾ ਸਾਰਿਆਂ ਦਾ, ਜੀ ਕੋਈ ਰੁਕਾਵਟ ਨਹੀਂ।
ਹੂੰ
ਕੀ ਵਜ੍ਹਾ ਹੈ ਸ਼ਰਮਾ ਸਾਹਿਬ, ਇਦਾਂ ਕਿਉਂ ਕਿਹਾ ਜਾਂਦਾ ਲੋਕਾਂ ਵੱਲੋਂ ਕਿ ਰੁਕਾਵਟ ਹੀ ਕੋਈ ਨਹੀਂ?
ਜਦੋਂ ਇਹੋ ਜਿਹੇ ਦੁਖਾਂਤ ਵਾਪਰਦੇ ਆ ਨਾ ਜੀ, ਜੇ ਉਦੋਂ ਵੀ ਪਹਿਲਾਂ ਲੋਕਾਂ ਤੋਂ ਪੁੱਛੋ ਤੁਹਾਡੇ ਪਿੰਡ 'ਚ ਨਸ਼ੇ ਦੀ ਕੀ ਪੋਜੀਸ਼ਨ ਹੈ। ਆਮ ਮੇਰਾ ਸਵਾਲ ਹੁੰਦਾ ਜਦੋਂ ਕਿਤੇ ਬਾਹਰੋਂ ਟੈਲੀਫੋਨ ਆਉਂਦਾ ਹੈ, ਪੀੜਤ ਮੇਰੇ ਨਾਲ ਗੱਲਾਂ ਕਰ ਲੈਂਦੇ ਆ, ਉਹ ਕਹਿੰਦਾ ਜੀ ਰਿਉੜੀਆਂ ਦੀ ਤਰ੍ਹਾਂ ਵਿਕਦੇ ਆ। ਪਹਿਲੀ ਗੱਲ ਤਾਂ ਇਸ ਤਰੀਕੇ ਨਾਲ ਜਿਹੜਾ ਲੋਕਾਂ ਦਾ ਜਿਹੜਾ ਜਵਾਬ ਹੈ ਉਹ ਇਹ ਹੈ ਕਿ ਨਸ਼ੇ ਦੇ ਉੱਤੇ ਠੱਲ ਹੈ ਜਿਹੜੀ ਉਹ ਨਹੀਂ ਪਈ। ਦੂਜਾ ਜਿਹੜੀ ਮੈਂ ਗੱਲ ਕਰਾਂਗਾ ਨਾ, ਜਿਵੇਂ ਸੁਰਜੀਤ ਪਾਤਰ ਨੇ ਲਿਖਿਆ ਕਿ ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦਈਏ। ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦਈਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ। ਜਦੋਂ ਤੱਕ ਇਹ ਵੋਟਾਂ ਦੀ ਰਾਜਨੀਤੀ ਹੈ ਨਾ ਜੀ, ਮੈਂ ਸਮਝਾਂਗਾ ਜੀ ਜਦੋਂ ਤੱਕ ਲੋਕਾਂ ਨੇ ਇਹ ਦੇਖਣਾ ਹੈ ਕਿ ਲਾਰਿਆਂ ਨਾਲ, ਵਾਅਦਿਆਂ ਨਾਲ ਸਿਆਸਤ ਖੇਡ ਕੇ ਸੱਤਾ ਪ੍ਰਾਪਤ ਕਰਨੀ ਹੈ, ਉਦੋਂ ਤੱਕ ਇਹ ਪੰਜਾਬ ਦਾ ਸਮਾਧਾਨ ਹੈ ਜਿਹੜਾ ਉਹ ਨਹੀਂ ਹੋਣਗਾ। ਲੋਕਾਂ ਦੇ ਘਰਾਂ 'ਚ ਸੱਥਰ ਇਸ ਤਰੀਕੇ ਨਾਲ ਵਿਛੇ ਰਹਿਣ। ਤੇ ਜਦੋਂ ਸਿਆਸੀ ਲੋਕ ਇਹ ਸੋਚ ਲੈਣਗੇ ਜਾਂ ਸਿਆਸੀ ਲੋਕ ਜਵਾਬਦੇਹ ਹੋ ਜਾਣਗੇ ਲੋਕਾਂ ਦੇ ਵਾਸਤੇ, ਉਦੋਂ ਮੈਂ ਸਮਝਦਾ ਵੀ ਪੰਜਾਬ ਦੇ ਮੱਥੇ ਤੋਂ ਨਸ਼ਿਆਂ ਦਾ ਧੱਬਾ ਲਾਹਿਆ ਜਾ ਸਕਦਾ ਹੈ।
ਸ਼ਰਮਾ ਸਾਹਿਬ, ਮੈਂ ਸਿਆਸੀ ਪਹਿਲੂ ਤੋਂ ਵੀ ਜਵਾਬ ਲਵਾਂਗਾ, ਸਵਾਲ ਲਵਾਂਗੇ ਆਪਾਂ ਤੁਹਾਡੇ ਕੋਲੋਂ, ਪਰ ਇਹ ਵੀ ਮੁੱਦਾ ਹੈਗਾ ਕਿ ਪਿਛਲੇ ਦਿਨਾਂ 'ਚ ਪੁਲਿਸ ਨੇ ਕਿਹਾ ਕਿ ਅਸੀਂ ਮੁਹਿੰਮ ਚਲਾ ਰਹੇ ਹਾਂ ਨਸ਼ਿਆਂ ਦੇ ਖਿਲਾਫ, ਜਿਹੜਾ ਹੈਗਾ ਉਹ ਕਿਤੇ ਆਪਣਾ ਮਾਰਚ ਕਰ ਰਿਹਾ, ਕਿਤੇ ਛਾਪੇਮਾਰੀ ਕਰ ਰਿਹਾ, ਫਿਰ ਨਤੀਜੇ ਕਿਉਂ ਨਹੀਂ ਆ ਰਹੇ?
ਜੀ ਸਿੱਧੂ ਸਾਹਿਬ। ਜੀ ਦੇਖੋ, ਅੱਜ ਤੋਂ 4 ਕੁ ਮਹੀਨੇ ਪਹਿਲਾਂ, 3 ਕੁ ਮਹੀਨੇ ਹੋਏ ਨੇ ਮੇਰਾ ਖਿਆਲ ਹੈ, ਸੀਐਮ ਸਾਹਿਬ ਨੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਤੇ 28 ਪੁਲਿਸ ਮੁਖੀ ਨੇ ਜਿਹੜੇ ਉਹਨਾਂ ਦੀ ਮੀਟਿੰਗ ਕੀਤੀ ਸੀ।
ਹੂੰ
ਉਹਨਾਂ ਦੀ ਮੀਟਿੰਗ ਕਰਕੇ ਉਸ ਵੇਲੇ ਕਿਹਾ ਸੀਗਾ ਕਿ ਜਿਹੜੇ ਇਲਾਕੇ ਦੇ ਵਿੱਚ ਜਿਹੜੀ ਥਾਂ ਤੇ ਨਸ਼ੇ ਕਾਰਨ ਕਿਸੇ ਦੀ ਓਵਰਡੋਜ਼ ਹੋਏਗੀ ਜਾਂ ਨਸ਼ਾ ਵੇਚਣ ਦੀ ਖਬਰ ਮੇਰੇ ਸਾਹਮਣੇ ਆ ਗਈ, ਤਾਂ ਉਸ ਜ਼ਿਲ੍ਹੇ ਦਾ ਪੁਲਿਸ ਮੁਖੀ ਪਲੱਸ ਥਾਣੇਦਾਰ ਜ਼ਿੰਮੇਵਾਰ ਹੋਏਗਾ ਤੇ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਹੋਏਗੀ।
ਹੂੰ
ਪਰ ਅਗਲੇ ਦਿਨ ਹੀ ਕੀ ਹੋਇਆ ਸਿੱਧੂ ਸਾਹਿਬ, ਹਾਲੇ ਬਿਆਨ ਦੀ ਸੁਰਖੀ ਨਹੀਂ ਸੀ ਸੁੱਕੀ, ਅਗਲੇ ਦਿਨ ਕੀ ਹੋਇਆ, ਇੱਕ ਤਾਂ ਮੋਗੇ ਦੇ ਲਾਗੇ ਖੇਤਾਂ ਚੋਂ ਲਾਸ਼ ਮਿਲੀ ਓਵਰਡੋਜ਼ ਨਾਲ ਹੋਈ ਮੁੰਡੇ ਦੀ।
ਜੀ
ਦੂਸਰਾ ਅੰਮ੍ਰਿਤਸਰ ਚ ਝਬਾਲ ਪਿੰਡ ਹੈ, ਉੱਥੇ ਓਵਰਡੋਜ਼ ਨਾਲ ਲਾਸ਼ ਮਿਲੀ। ਤੇ ਫੇਰ ਪ੍ਰਸ਼ਨ ਸੁਲਝ ਗਿਆ ਕਿ ਜਿਹੜਾ ਤੁਹਾਡਾ ਕੱਲ੍ਹ ਵਾਲਾ ਵਾਅਦਾ ਕੀਤਾ ਸੀਗਾ, ਹੁਣ ਇਹ ਜਿਹੜੇ ਮੁਖੀ ਜਿਹੜੇ ਬਣਾਏ ਨੇ ਜਾਂ ਜਿਹੜੇ ਜ਼ਿੰਮੇਵਾਰ ਨੇ, ਕੀ ਇਹ ਜਵਾਬਦੇਹ ਹਨ ਤੇ ਇਹਨਾਂ ਨੂੰ ਕੀ ਸਜ਼ਾ ਦੇ ਰਹੇ ਹੋ?
ਹੂੰ
ਪਰ ਨਾਲਾ ਉੱਥੇ ਦਾ ਉੱਥੇ ਹੀ ਖੜਾ ਹੈ। ਯਾਨੀ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ, ਜਿਹੜੇ ਸੁਨੇਹੇ ਦਿੱਤੇ ਗਏ, ਉਹਦਾ ਕੁਝ ਨਹੀਂ ਹੋਇਆ। ਅਗਲੀ ਗੱਲ ਮੈਂ ਜਦੋਂ ਤੁਹਾਨੂੰ ਗੱਲ ਕਰਦਾ ਨਾ, ਜਦੋਂ ਤੁਸੀਂ ਜਲੰਧਰ ਦੇ ਇੱਕ ਪਿੰਡ ਤੋਂ ਗੱਲ ਕੀਤੀ ਹੈ, ਮੈਂ ਨਾਂ ਲੈ ਕੇ ਗੱਲ ਕਰ ਰਿਹਾ, ਥਾਣਾ ਭੀਖੀਵਿੰਡ ਹੈ ਅੰਮ੍ਰਿਤਸਰ 'ਚ।
ਜੀ।
10 ਦਿਨ ਪਹਿਲਾਂ ਉਹ ਭੀਖੀਵਿੰਡ ਥਾਣੇ ਦੇ ਅੱਗੇ ਕੰਧ ਦੇ ਉੱਤੇ ਲੋਕਾਂ ਨੇ ਲਿਸਟ ਲਾਤੀ ਲੰਬੀ ਚੌੜੀ ਕਿ ਤੁਹਾਡੇ ਉੱਥੇ ਡੀਐਸਪੀ ਦਾ ਦਫ਼ਤਰ ਹੈ ਜਿਹੜਾ ਉੱਥੋਂ 100-150 ਕਿਲੋਮੀਟਰ ਹੈ, ਯਾਨੀ ਥਾਣੇ ਤੇ ਡੀਐਸਪੀ ਦੇ ਦਫ਼ਤਰ ਦਾ ਇੰਨਾ ਕੁ ਫਾਸਲਾ ਹੈ। ਉਹ ਲਿਸਟ ਲੱਗੀ ਕਿ ਇਸ ਪਿੰਡ 'ਚ, ਭੀਖੀਵਿੰਡ 'ਚ ਫਲਾਣੇ ਫਲਾਣੇ ਥਾਂ ਤੇ ਫਲਾਣੇ ਫਲਾਣੇ ਬੰਦੇ ਨਸ਼ਾ ਵੇਚਦੇ ਨੇ, ਤੁਸੀਂ ਇਹਨਾਂ ਬਾਰੇ ਕੀ ਕਰ ਰਹੇ ਹੋ? ਜਵਾਬ ਸੀ, ਪ੍ਰਸ਼ਨ ਪੁੱਛਿਆ ਗਿਆ ਸੀ। ਤੇ ਲਿਸਟਾਂ ਤਾਂ ਇਸ ਤਰੀਕੇ ਨਾਲ ਲੱਗ ਰਹੀਆਂ ਨੇ ਇਸ ਵੇਲੇ, ਤੇ ਉਹਦਾ ਜਵਾਬ ਕੁਛ ਨਹੀਂ ਸੀ ਹੋਇਆ।
ਹੂੰ
ਨਾਲ ਹੀ ਚਾਟੀਵਿੰਡ ਪਿੰਡ ਹੈ, ਉੱਥੇ ਅੰਦਾਜ਼ਨ ਉਸ ਪਿੰਡ 'ਚ 100 ਮੌਤਾਂ ਹੋ ਚੁੱਕੀਆਂ ਇਸ ਵੇਲੇ।
ਹੂੰ
ਯਾਨੀ ਇੱਕ ਪਿੰਡ ਦੇ ਵਿੱਚ ਜਦੋਂ 100-100 ਮੌਤਾਂ ਸਾਡੇ ਸਾਹਮਣੇ ਆਉਣਗੀਆਂ ਤਾਂ ਪਿੰਡਾਂ ਦੇ ਪਿੰਡ ਜਿਹੜੇ ਉਹ ਖਾਲੀ ਹੋ ਜਾਣਗੇ, ਜਾਂ ਫਿਰ ਜਾ ਰਹੇ ਨੇ ਫੋਰਨ 'ਚ, ਜਾਂ ਫਿਰ ਉਂਝ ਸੱਖਣੇ ਹੋ ਰਹੇ।
ਸ਼ਰਮਾ ਸਾਹਿਬ, ਇੱਕ ਪਰਸਨਲ ਸਵਾਲ ਤੁਹਾਡੇ ਤੋਂ ਮੈਂ ਲੈਣ ਲੱਗਾ ਤੁਹਾਡੇ ਬਾਰੇ ਹੈ, ਉਹ ਹੈ ਕਿ ਜਿੱਦਾਂ ਤੁਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਹੋ, ਲੜਾਈ ਲੜ ਰਹੇ ਹੋ, ਜਦੋਂ ਵੀ ਅਸੀਂ ਕਦੇ ਮੀਡੀਆ ਵਾਲੇ ਦੋਸਤ ਬੇਨਤੀ ਕਰਦੇ ਹਾਂ ਤੁਸੀਂ ਉੱਥੇ ਵੀ ਆ ਕੇ ਆਪਣੀ ਆਵਾਜ਼ ਬੁਲੰਦ ਕਰਦੇ ਹੋ, ਕੀ ਕਦੇ ਕੋਈ ਉੱਚ ਪੱਧਰੀ ਸਰਕਾਰੀ ਮੀਟਿੰਗ 'ਚ ਤੁਸੀਂ ਜਾਂ ਤੁਹਾਡੇ ਵਰਗੇ ਦੋਸਤਾਂ ਨੂੰ ਬੁਲਾ ਕੇ ਸਰਕਾਰ ਵੱਲੋਂ ਜਾਂ ਉਹਨਾਂ ਦੇ ਜਿਹੜੇ ਅੱਗੇ ਜ਼ਿੰਮੇਵਾਰ ਅਧਿਕਾਰੀ ਹੋਣ ਉਹਨਾਂ ਵੱਲੋਂ ਕੋਈ ਜਾਣਕਾਰੀਆਂ ਹਾਸਲ ਕੀਤੀਆਂ ਜਾਂਦੀਆਂ ਕਿ ਦੱਸੋ ਜੀ ਅਸੀਂ ਕਿਵੇਂ ਕਾਬੂ ਕਰ ਸਕਦੇ ਹਾਂ ਜਾਂ ਕੀ ਸਮੱਸਿਆ, ਕਦੇ ਸਮਾਜਿਕ ਪੱਧਰ ਤੇ ਡਿਸਕਸ਼ਨ ਹੁੰਦੀਆਂ ਜਾਂ ਸਿਰਫ ਸਾਡੇ ਵਰਗੇ ਦੋਸਤਾਂ ਲਈ ਪ੍ਰੈਸ ਨੋਟ ਹੀ ਜਾਰੀ ਹੁੰਦੇ ਆ?
ਇਹ ਦੁਖਾਂਤ ਹੈ। ਦੇਖੋ, ਪ੍ਰੈਸ ਨੋਟ ਜ਼ਿਆਦੇ ਹੁੰਦੇ ਨੇ। ਹਾਲਾਂਕਿ ਜਿਹੜੇ ਸਪੈਸ਼ਲ ਡੀਜੀਪੀ ਇਸ ਸੰਬੰਧ 'ਚ ਬਣੇ ਹੋਏ ਨੇ ਸ੍ਰੀ ਅਰਪਿਤ ਸ਼ੁਕਲਾ ਜੀ, ਉਹਨਾਂ ਦਾ ਬਿਆਨ ਵੀ ਅੱਜ ਅਖਬਾਰਾਂ 'ਚ ਆਇਆ ਕਿ ਅਸੀਂ 3 ਪੜਾਅ ਦੀ ਨੀਤੀ ਚਾਲੂ ਕੀਤੀ ਹੈ। ਪਹਿਲੀ ਐਨਫੋਰਸਮੈਂਟ ਹੈ, ਜਿਹਦੇ ਅਨੁਸਾਰ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ। ਦੂਸਰੇ 'ਚ ਹੈ ਅਸੀਂ ਡੀ ਐਡਿਕਸ਼ਨ ਕਰਨੀ ਹੈ, ਨਸ਼ਾ ਮੁਕਤ ਕਰਨਾ ਹੈ। ਤੀਸਰੇ ਦੇ ਵਿੱਚ ਅਸੀਂ ਸਪਲਾਈ ਲਾਈਨ ਦੇ ਉੱਤੇ ਸੱਟ ਮਾਰਨੀ ਹੈ। ਹੁਣ ਜਦੋਂ ਤਿੰਨ ਚੀਜ਼ਾਂ ਇਹ ਸਾਡੇ ਸਾਹਮਣੇ ਹੈਗਾ ਕਿ ਬਹੁਤ ਸਾਰੇ ਕੇਸ ਨੇ ਜਿਹੜੇ ਪ੍ਰਾਪਰਟੀਆਂ ਜ਼ਬਤ ਵੀ ਹੋ ਗਈਆਂ, ਫੜ ਫੜਾਈ ਵੀ ਹੋ ਗਈ, ਸਪਲਾਈ ਲਾਈਨ ਤੇ ਜੇ ਸੱਟ ਵੱਜਦੀ, ਇੱਥੇ ਮੈਂ ਗੱਲ ਕਰਾਂਗਾ ਵੀ ਜਿਹੜੀ ਸਪਲਾਈ ਲਾਈਨ ਵਾਲੀ ਸੱਟ ਹੈ, ਜੇ ਸਪਲਾਈ ਲਾਈਨ ਦੇ ਉੱਤੇ ਪੂਰੀ ਤਰ੍ਹਾਂ ਸੱਟ ਵੱਜਦੀ ਤਾਂ ਐਵਰੇਜ ਹਰ ਰੋਜ਼ 2 ਮੌਤਾਂ ਹਿੱਸੇ ਨਹੀਂ ਸੀ ਆਉਂਦੀਆਂ punjab ਦੇ।
ਹੂੰ ਹੂੰ ਹੂੰ
ਯਾਨੀ ਜਿਹੜੀ ਅਸਲੀ ਗੱਲ ਆਉਣੀ ਚਾਹੀਦੀ ਹੈ ਨਾ ਜੀ ਵੀ ਸਪਲਾਈ ਲਾਈਨ ਦੇ ਉੱਤੇ ਸੱਟ, ਉਹ ਦੋ ਤਰ੍ਹਾਂ ਦਾ ਮੈਂ ਅਨੁਭਵ ਕੀਤਾ ਨਾ। ਦੇਖੋ, ਇਸ ਤੋਂ ਪਹਿਲਾਂ ਜਦੋਂ ਕਿਸਾਨ ਅੰਦੋਲਨ ਆਇਆ ਹੈ ਨਾ, ਮੇਰੀ ਅਗਾਂਹ ਵਧੂ ਕਿਸਾਨਾਂ ਦਾ ਮਿਸਟਰ ਉਗਰਾਹਾਂ ਨਾਲ ਦੀ ਜ਼ਿਕਰ ਕਰਾਂਗਾ ਮੈਂ। ਮਿਸਟਰ ਉਗਰਾਹਾਂ ਨਾਲ, ਕਿਸਾਨ ਆਗੂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਅਸੀਂ ਜਿਹੜਾ ਸਰਹੱਦ ਦੇ ਉੱਤੇ ਦਿੱਲੀ ਜਾ ਕੇ ਕਿਸਾਨ ਅੰਦੋਲਨ ਚਲਾਇਆ, ਉਹ ਅਸੀਂ ਖੇਤਾਂ ਦੀ ਰਾਖੀ ਕਰਨ ਵਾਸਤੇ ਅੰਦੋਲਨ ਚਲਾਇਆ ਸੀ, ਕਿਉਂਕਿ ਸਾਤੋਂ ਇਹ ਸੀ ਡਰ ਕਿ ਕਾਰਪੋਰੇਟ ਘਰਾਣਾ ਸਾਤੋਂ ਖੇਤ ਖੋਹ ਲਵੇਗਾ।
ਜੀ
ਪਰ ਹੁਣ ਜਿਹੜੀ ਸਾਡੀ ਲੜਾਈ ਹੈ ਹੁਣ ਖੇਤ ਬਚਾਉਣ ਦੀ ਨਹੀਂ, ਹੁਣ ਖੇਤ ਜਿਹੜੇ ਖੇਤੀ ਕਰਨ ਵਾਲੇ ਨੇ ਉਹਨਾਂ ਨੂੰ ਬਚਾਉਣ ਦੀ ਹੈ।
ਜੀ।
ਇਸ ਵੇਲੇ ਤਾਂ ਸਾਡੀ ਜਿਹੜੀ ਦੂਜੀ ਲੜਾਈ ਹੈ ਉਹ ਇਸ ਪੱਖ ਤੋਂ ਚੱਲ ਰਹੀ ਹੈ। ਹੁਣ ਮੈਂ ਦੂਜੀ ਗੱਲ ਤੁਹਾਡੇ ਨਾਲ ਮੈਂ ਜਿਹੜੀ ਸਾਂਝੀ ਕਰਦਾ ਨਾ, ਕੋਈ ਵੀ ਜਦੋਂ ਇੱਥੇ ਆ ਕੇ ਗੱਲ ਆਉਂਦੀ ਹੈ ਵੀ ਇਹਦਾ ਕੋਈ ਹੱਲ ਹੈ, ਜਦੋਂ ਇਹ ਕੁਝ ਸਾਰਾ ਕੁਝ ਵਾਪਰਦਾ ਹੈ। ਦੇਖੋ, ਜੇ ਅਸੀਂ ਇਤਿਹਾਸ ਨੂੰ ਫਰੋਲਦੇ ਹਾਂ ਨਾ ਪਿਛਲਾ, ਤਾਂ ਕੋਈ ਵੀ ਸਮਾਜਿਕ ਤਬਦੀਲੀ, ਕੋਈ ਵੀ ਰਾਜਨੀਤਿਕ ਤਬਦੀਲੀ, ਕੋਈ ਵੀ ਆਰਥਿਕ ਤਬਦੀਲੀ ਜੇ ਆਈ ਹੈ ਤਾਂ ਉਹ ਲੋਕਾਂ ਨੇ ਲਿਆਂਦੀ ਹੈ।
ਹੂੰ
ਲੋਕ ਨੇ ਜਿਹੜੇ ਅੱਜ ਤੋਂ ਸਾਲ ਪਹਿਲਾਂ ਲੋਕ ਲਾਮਬੰਦ ਹੋਏ ਸੀ, ਬਿਨਾਂ ਸ਼ੱਕ ਤੋਂ ਲੋਕ ਲਾਮਬੰਦ ਹੋਏ, ਪਰ ਉਹ ਜਿਹੜੀ ਲਾਮਬੰਦੀ ਹੈ ਨਾ, ਲੋਕਾਂ ਦੀ ਲਾਮਬੰਦੀ ਹੈ, ਉਹਨੂੰ ਸਰਕਾਰ ਕੈਸ਼ ਨਹੀਂ ਕਰ ਸਕਦੀ।
ਹੂੰ
ਯਾਨੀ ਜੇ ਸਰਕਾਰ ਦਾ ਦ੍ਰਿੜ ਇੱਛਾ ਸ਼ਕਤੀ ਹੋਵੇ ਤੇ ਲੋਕ ਹੋਣ ਲਾਮਬੰਦ, ਤਾਂ ਨਸ਼ਿਆਂ ਦੀਆਂ ਸ਼ੀਸ਼ਿਆਂ ਨੂੰ ਵੀ ਭੰਨਿਆ ਜਾ ਸਕਦਾ, ਉਹਨਾਂ ਨੂੰ ਪੈਰਾਂ ਤੋਂ ਵੀ ਖੇੜਿਆ ਜਾ ਸਕਦਾ।
ਸ਼ਰਮਾ ਸਾਹਿਬ, ਅਹਿਮ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਇੱਕ ਸਵਾਲ ਮੈਂ ਆਪਣੇ ਦਰਸ਼ਕਾਂ ਲਈ ਜ਼ਰੂਰ ਲੈਣਾ ਚਾਹਾਂਗਾ। ਜਿੱਦਾਂ ਤੁਸੀਂ ਕਿਹਾ, ਮੈਂ ਆਪ ਵੀਡੀਓਜ਼ ਵੀ ਦੇਖੀਆਂ, ਮੀਡੀਆ 'ਚ ਪੜ੍ਹਿਆ ਕਿ ਕਿਸ ਤਰ੍ਹਾਂ ਪਿੰਡਾਂ ਦੇ ਲੋਕਾਂ ਨੇ ਉੱਠ ਕੇ ਆਪਣੀਆਂ ਨਸ਼ਿਆਂ ਦੇ ਖਿਲਾਫ ਜਾਗੋ ਕੱਢੀਆਂ, ਲੜਾਈਆਂ ਲੜੀਆਂ, ਪਹਿਰੇਦਾਰੀ ਕੀਤੀ ਔਰ ਆਪਣੇ ਪਿੰਡਾਂ ਦੇ ਉੱਤੇ ਇੱਕ ਤਰ੍ਹਾਂ ਦਾ ਉਹਨਾਂ ਨੇ ਨਜ਼ਰਾਂ ਰੱਖੀਆਂ ਔਰ ਵੱਡੀ ਪੱਧਰ ਤੇ ਦੇਰ ਦੇਰ ਰਾਤ ਤੱਕ ਜਾਗਦੇ ਰਹਿੰਦੇ, ਉਹਨਾਂ ਨੇ ਪਹਿਰੇਦਾਰੀਆਂ ਕੀਤੀਆਂ।
ਜੀ ਜੀ
ਪਰ ਇਹਦੇ ਬਾਵਜੂਦ ਵੀ ਇਹ ਇੱਕ ਮੁਹਿੰਮ ਅੱਗੇ ਤੁਰ ਨਹੀਂ ਸਕੀ। ਕੀ ਵਜ੍ਹਾ, ਕਿਉਂ ਨਹੀਂ ਤੁਰ ਸਕੀ? ਫਿਰ ਸਰਕਾਰ ਨਹੀਂ ਚਾਹੁੰਦੀ ਜਾਂ ਪੁਲਿਸ ਨਹੀਂ, ਕੌਣ ਨਹੀਂ ਚਾਹੁੰਦਾ ਕਿ ਮੁਹਿੰਮ ਚੱਲੀ ਨਹੀਂ ਅੱਗੇ?
ਹਾਂ, ਉਹਦਾ ਉਹਦਾ ਸਿੱਧੂ ਸਾਹਿਬ ਦੋ ਕਾਰਨ ਮੈਂ ਸਮਝਦਾ। ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ ਕੋਲੇ ਜਿਹੜੀ ਪੁਲਿਸ ਦੀ ਨਫਰੀ ਹੈ ਨਾ, ਉਹ ਅੰਦਾਜ਼ਨ 81,000 ਹੈ ਨਫਰੀ ਹੈ ਜੀ। 81,000 ਨਫਰੀ ਚੋਂ 73% ਨਫਰੀ ਹੈ ਜਿਹੜੀ ਉਹ VIP ਦੀ ਸੁਰੱਖਿਆ ਤੇ ਲੱਗੀ ਹੋਈ ਹੈ ਇਸ ਵੇਲੇ।
ਹੂੰ
ਭਾਵੇਂ ਉਹ ਹੁਣ ਕੀਤਾ ਥੋੜਾ ਜਿਹਾ ਵੀ ਜਿਹਦੀ 3 ਲੱਖ ਤੋਂ ਆਮਦਨੀ ਜ਼ਿਆਦਾ ਹੋਏਗੀ, ਉਹ ਜੇ ਕੋਈ ਸਿਕਿਉਰਿਟੀ VIP ਲੈਣਾ ਚਾਹੇਗਾ ਉਹਨੂੰ ਪੇਮੈਂਟ ਕਰਨੀ ਪਏਗੀ, ਪਰ ਜਿਹੜਾ ਉੱਪਰਲਾ ਤਬਕਾ ਹੈ ਉਹਨਾਂ ਵਾਸਤੇ ਤਾਂ ਕੋਈ 3 ਲੱਖ ਦੀ ਲਿਮਟ ਨਹੀਂ ਨਾ।
ਹੂੰ
ਉਹ 73% ਤਾਂ ਇਸ ਤਰੀਕੇ ਨਾਲ ਇਨਵੋਲਵ ਹੋਊਗੀ। 10% ਜਿਹੜੀ ਪੁਲਿਸ ਹੈ ਉਹ ਧਰਨੇ ਮੁਜ਼ਾਹਰਿਆਂ ਦੀ ਰੋਕਥਾਮ ਤੇ ਲੱਗ ਗਈ, 10% ਟ੍ਰੈਫਿਕ ਵਾਸਤੇ ਲੱਗ ਗਈ, ਬਾਕੀ ਬਚ ਗਈ 5%, ਥਾਣੇ 'ਚ ਰਹਿ ਗਈ 5% ਨਫਰੀ। ਉਦੋਂ ਜਦੋਂ ਧਰਨੇ ਮੁਜ਼ਾਹਰੇ ਹੁੰਦੇ ਸੀ ਤੇ ਲੋਕ ਰਾਤਾਂ ਨੂੰ ਫੜ ਲੈਂਦੇ ਸੀ ਨਾ ਇਹਨਾਂ ਨੂੰ, ਤਸਕਰਾਂ ਨੂੰ ਫੜੇ ਨੇ ਬਹੁਤ ਸਾਰੇ, ਤੇ ਉਹ ਪੁਲਿਸ ਨੂੰ ਟੈਲੀਫੋਨ ਕਰਦੇ ਸੀ। ਉਹਨਾਂ ਦੇ ਦੋ ਤਰ੍ਹਾਂ ਦੇ ਜਵਾਬ ਹੁੰਦੇ ਸੀ ਵੀ ਜਾਂ ਤਾਂ ਇਹ ਹੈ ਵੀ ਇਹਨੂੰ ਤੁਸੀਂ ਰੱਖੋ, ਅਸੀਂ ਤੜਕੇ ਗੱਲ ਕਰਾਂਗੇ, ਸਾਡੇ ਕੋਲੇ ਹੁਣ ਬੰਦੇ ਨਹੀਂ ਹੈਗੇ।
ਜੀ।
ਜਾਂ ਜੇ ਪਹੁੰਚ ਵੀ ਜਾਂਦੇ ਸੀ ਤਾਂ ਉਹਨਾਂ ਨੂੰ ਜਵਾਬ ਹੁੰਦਾ ਸੀ ਉਹਨਾਂ ਦਾ ਲੋਕਾਂ ਨੂੰ, ਇਹਦੀ ਜਗ੍ਹਾ ਤੇ ਵੀ ਉਹਨੂੰ ਹੱਲਾਸ਼ੇਰੀ ਦੇਣ, ਉਹਨਾਂ ਦਾ ਹੁੰਦਾ ਸੀ ਵੀ ਤੁਸੀਂ ਇਹਨਾਂ ਨੂੰ ਹੁਣ ਤਸਕਰ ਜਿਹੜੇ ਪਿੰਡ 'ਚ ਸੱਥਰ ਵਿਛਾਉਣ ਦਾ ਕਾਰਨ ਬਣੇ ਨੇ, ਉਹਨੂੰ ਫੁੱਲ ਤਾਂ ਕੇਰਨੇ ਨਹੀਂ ਲੋਕਾਂ ਨੇ, ਲੋਕ ਤਾਂ ਅੱਕੇ ਪਏ ਨੇ। ਉਹਨਾਂ ਦੇ ਜਦੋਂ ਧੌਲ ਧੱਫਾ ਕੀਤਾ ਜਾਂਦਾ ਸੀ ਤਾਂ ਪੁਲਿਸ ਵਾਲੇ ਪ੍ਰਸ਼ਨ ਪਹਿਲਾਂ ਹੀ ਦਾਗ ਦਿੰਦੇ ਕਿ ਤੁਹਾਨੂੰ ਕੁੱਟਣ ਦਾ ਕੀ ਅਧਿਕਾਰ ਹੈ, ਤੁਸੀਂ ਇਹਨਾਂ ਨੂੰ ਕੁੱਟਣ ਵਾਲਾ ਅਧਿਕਾਰ ਨਹੀਂ, ਤੁਸੀਂ ਤਾਂ ਪਾਵਰਾਂ ਆਪਣੇ ਹੱਥਾਂ 'ਚ ਲੈ ਲਈਆਂ।
ਜੀ ਸਰ, ਅਹਿਮ ਸਵਾਲ ਹੈ ਤੁਹਾਡਾ, ਅਹਿਮ ਸਵਾਲ ਹੈ।
ਉਹ ਲੋਕਾਂ ਦੇ ਉਹ ਲੋਕ,
ਸੌਰੀ ਵਿੱਚੋਂ ਟੋਕ ਰਿਹਾ ਤੁਹਾਨੂੰ, ਅਹਿਮ ਸਵਾਲ ਹੈ ਜੋ ਕੁੱਟਣ ਦਾ ਅਧਿਕਾਰ ਦੀ ਤੁਸੀਂ ਗੱਲ ਕੀਤੀ ਹੈ। ਮੈਂ ਸਮੇਂ ਦੇ ਲਿਹਾਜ਼ ਨਾਲ ਆਪਣੇ ਦਰਸ਼ਕਾਂ ਲਈ ਇਹ ਸਵਾਲ ਜ਼ਰੂਰ ਲੈਣਾ ਚਾਹੁੰਦਾ।
ਹਾਂਜੀ
ਫਿਰ ਕੀ ਆਪਾਂ ਕਹੀਏ ਕਿ ਪੁਲਿਸ ਹੈ, ਪ੍ਰਸ਼ਾਸਨ ਹੈ ਜਾਂ ਰਾਜਸੀ ਜਿਹੜੀ ਲੀਡਰਸ਼ਿਪ ਹੈ, ਉਹ ਸਾਰਿਆਂ ਦਾ ਗੱਠਜੋੜ ਹੈ? ਕਿਉਂ ਨਹੀਂ ਕੋਈ ਠੱਲ ਪੈ ਰਹੀ? ਆਖਰਕਾਰ ਠੱਲ ਤਾਂ ਫਿਰ ਕੋਈ ਵਜ੍ਹਾ ਤਾਂ ਹੈ ਨਾ ਕਿ ਕਿਉਂ ਨਹੀਂ ਰੁਕ ਰਿਹਾ ਸਾਰਾ ਵਰਤਾਰਾ?
ਦੇਖੋ, ਇਹ ਕਈ ਰਿਪੋਰਟਾਂ ਸਾਡੇ ਸਾਹਮਣੇ ਆ ਗਈਆਂ ਜੀ, ਜਿੱਥੇ ਸਿਆਸਤ ਪਲੱਸ, ਮੈਂ ਸਾਰੇ ਨਹੀਂ ਕਹਾਂਗਾ, ਸਿਆਸਤ, ਪੁਲਿਸ ਦੀਆਂ ਕੁਝ ਕਾਲੀਆਂ ਭੇਡਾਂ ਤੇ ਤੀਜਾ ਤਸਕਰ, ਇਹਨਾਂ ਦਾ ਆਪਸ ਵਿੱਚ ਹੀ ਗੱਠਜੋੜ ਹੈ, ਆਪਸ ਵਿੱਚ ਕੋਈ ਸ਼ੱਕ ਨਹੀਂ ਇਹਦੇ ਵਿੱਚ। ਹੁਣ ਫਰਜ਼ ਕਰੋ, ਮੈਂ ਫਿਰ ਸੀਐਮ ਸਾਹਿਬ ਦੀ ਗੱਲ ਕਰ ਰਿਹਾ ਵੀ ਜਦੋਂ 10,000 ਪੁਲਿਸ ਕਰਮਚਾਰੀਆਂ ਦੀ ਬਦਲੀ ਕੀਤੀ ਗਈ ਹੈ, ਉਦੋਂ ਉਹਨਾਂ ਦਾ ਬਿਆਨ ਆਇਆ ਸੀ ਕਿ ਬਹੁਤ ਸਾਰੇ ਪੁਲਿਸ ਦੇ ਕਰਮਚਾਰੀ ਨੇ ਜਿਹੜੇ ਉਹ ਵੀ ਇਸ ਧੰਦੇ 'ਚ ਸ਼ਾਮਲ ਹੋ ਗਏ, ਇਸ ਕਰਕੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੀ ਔਲਾਦ ਵੀ ਇਸੇ ਕੰਮ 'ਚ ਲੱਗ ਗਈ। ਬਹੁਤ ਪਿੱਛੇ ਜੇ ਨਾ ਹਾਈ ਕੋਰਟ ਦੀ ਜੱਜ ਰਿਸਪੈਕਟਡ ਮੰਜਰੀ ਕੌਲ ਜੀ ਨੇ ਪੁਲਿਸ ਡਿਪਾਰਟਮੈਂਟਾਂ ਨਾਲ ਨੂੰ ਝਾੜ ਪਾਈ ਸੀ ਇਸੇ ਸੰਬੰਧ 'ਚ।
ਜੀ
ਲਿਖਤੀ ਰਿਕਾਰਡ 'ਚ ਹੈ ਇਹ ਗੱਲ ਕਿ ਉਹਨਾਂ ਨੇ ਕਿਹਾ ਸੀ ਕਿ ਇਉਂ ਲੱਗਦਾ ਹੈ ਜਿਵੇਂ ਤਸਕਰਾਂ ਦੇ ਨਾਲ ਪੁਲਿਸ ਦੀ ਆਪਸ ਵਿੱਚ ਹੀ ਮਿਲੀ ਭੁਗਤ ਹੋਵੇ। ਯਾਨੀ ਹੁਣ ਤਾਂ ਹਾਈ ਕੋਰਟ 'ਚ ਇਹ ਜਿਹੇ ਕੇਸ ਨੇ ਜਿਹੜੇ ਉਹਨਾਂ ਦੇ ਕਮੈਂਟਸ ਪੁਲਿਸ ਨੂੰ ਇਸ ਤਰੀਕੇ ਦੇ ਹਿੱਸੇ ਆਏ ਨੇ। ਯਾਨੀ ਜਦੋਂ ਤੱਕ ਸਿੱਧੂ ਸਾਹਿਬ ਖੁੱਲੇ ਤੌਰ ਤੇ ਮੈਂ ਗੱਲ ਕਹਿਣਾ ਵੀ ਤਸਕਰ ਨੇ ਜਾਂ ਪੁਲਿਸ ਹੈ, ਜਦੋਂ ਤੱਕ ਇਹਨਾਂ ਦੀ ਜਿਹੜੀ ਆਪਸ ਵਿੱਚ ਹੀ ਗੱਠ ਜੋੜ ਹੈ, ਵਿੱਚ ਪੁਲਿਸ ਆ ਗਈ, ਤਸਕਰ ਆ ਗਿਆ, ਸਿਆਸਤਦਾਨ ਆ ਗਏ, ਇਹਨਾਂ ਤੇ ਕਰਾਰੀ ਸੱਟ ਨਹੀਂ ਵੱਜਦੀ ਨਾ, ਪਹਿਲੀ ਗੱਲ। ਦੂਜਾ, ਸਰਕਾਰ ਦੀ ਦ੍ਰਿੜ ਇੱਛਾ ਸ਼ਕਤੀ ਤੇ ਨਾਲ ਲੋਕ ਇਹ ਆਪਸ ਵਿੱਚ ਹੀ ਇਕਜੁੱਟ ਨਹੀਂ ਹੁੰਦੇ, ਉਨੀ ਦੇਰ ਤੱਕ punjab ਬਲਦਾ ਰਹੇ, punjab ਇਸੇ ਤਰੀਕੇ ਨਾਲ ਬਲਦਾ ਰਹੇ।
ਤਦ ਤੱਕ ਨਹੀਂ ਗੱਲ ਬਣੇਗੀ। ਜੀ ਜੀ, ਬਹੁਤ ਬਹੁਤ ਮਿਹਰਬਾਨੀ ਸ਼ਰਮਾ ਸਾਹਿਬ, ਬਹੁਤ ਬਹੁਤ ਧੰਨਵਾਦ। ਬਹੁਤ ਅਹਿਮ ਮੁੱਦਾ ਹੈ ਜਿਸ ਮੁੱਦੇ ਤੇ ਸ਼ਰਮਾ ਜੀ ਨੇ ਹੋਕਾ ਦਿੱਤਾ ਇਸ ਗੱਲ ਦਾ ਕਿ ਜਦ ਤੱਕ ਸਮੁੱਚਾ punjab ਜਾਂ punjabi ਨਸ਼ਿਆਂ ਦੇ ਵਿਰੁੱਧ ਮੁਹਿੰਮ ਬਣਾ ਕੇ ਨਹੀਂ ਉੱਠਣਗੇ, ਤਦ ਤੱਕ punjab ਦਾ ਭਵਿੱਖ ਇਸੇ ਤਰੀਕੇ ਨਾਲ ਖੇਤਾਂ ਤੇ ਸਿਵਿਆਂ 'ਚ ਦ.ਮ ਤੋੜਦਾ ਰਹੇਗਾ। ਲੋੜ ਹੈ punjab ਨੂੰ ਬੁਲੰਦ ਆਵਾਜ਼ ਬਣਨ ਦੀ। ਇਹਨਾਂ ਮੁੱਦਿਆਂ ਤੇ ਆਉਣ ਲਈ ਤੁਹਾਡੇ ਸਾਰਿਆਂ ਵੱਲੋਂ ਆਪਾਂ ਸ਼ਰਮਾ ਜੀ ਦੇ ਸਾਰੇ ਧੰਨਵਾਦੀ ਹਾਂ ਤੇ ਤੁਹਾਡੇ ਕੋਲੋਂ ਲਵਾਂਗੇ ਇਜਾਜ਼ਤ ਤੇ ਸੁਨੇਹੇ ਦੇ ਨਾਲ। ਅਗਲੇ ਹਫਤੇ ਆਪਾਂ ਹੋਰ ਕਿਸੇ ਅਹਿਮ ਹਸਤੀ ਨਾਲ ਕਰਾਂਗੇ ਮੁਲਾਕਾਤ। ਸਤਿ ਸ੍ਰੀ ਅਕਾਲ।